ਮੈਡਮ ਜੀ ਕਚੋਰੀ ਦੇ ਸਬੰਧ ਵਿੱਚ ਚੋਰ ਫੜਿਆ ਜੀ ਕੀ ਕਹੋਗੇ ਅੰਦੇ ਪਰ ਅ ਇਹ ਕੱਲੇ ਐਸੀ ਨਛੱਤਰ ਸਿੰਘ ਜਿਹੜਾ ਸੰਧੂਰਾ ਚੌਂਕ 사ਦਕ ਦੇ ਵਿੱਚ ਮਜੂਸੀ ਤਾਂ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਅ ਵੀ ਜਿਹੜਾ ਪੰਚਾਇਤੀ ਦੁਕਾਨਾਂ ਜਿਹੜੀ ਮਾਰਕੀਟ ਦੇ ਵਿੱਚ ਕੁਝ ਨਾਲ ਕੇ ਚੋਰੀ ਹੋਏ ਆ ਤਾਂ ਉਸ ਦੇ ਸਬੰਧ ਵਿੱਚ ਇੱਕ ਮਨਜਿੰਦਰ ਸਿੰਘ ਉਰਫ ਕਾਕਾ son of ਜਸਵੀਰ ਸਿੰਘ ਆ ਫਿਰੋਜ਼ਪੁਰ ਰੋਡ 사ਦਕ ਦੇ ਤੇ ਜਿਹੜੀ ਉਹਦੇ ਖਿਲਾਫ ਕਾਰਵਾਈ ਕੀਤੀ ਗਈ ਆ ਤੇ ਉਹ ਤੋਂ ਨਾਲ ਕੇ ਬਰਾਮਦ ਕੀਤੇ ਗਏ ਆ ਇੱਕ ਛੋਟੀ ਮੋਟਰ ਪਾਣੀ ਵਾਲੀ ਬਰਾਮਦ ਕੀਤੀ ਗਈ ਆ ਤੇ ਕੁਝ ਐਂਗਲਸ ਬਰਾਮਦ ਕੀਤੇ ਗਏ ਜਿਹੜੀ ਉਹਨੇ ਚੋਰੀ ਕੀਤੀ ਸੀ ਕਿਸ ਵਿੱਚ ਇਸ ਦੇ ਵਿੱਚ ਬੰਦੇ ਕਿੰਨੇ ਨੂੰ ਲਏ ਹੋਏ ਹੋਰ ਹੈਗੇ ਜੀ ਕੋਈ ਚੋਰ ਅ ਬਸ ਇਹ ਕਿ ਤਫਤੀਸ਼ ਚੱਲੀ ਆ ਹਾਂਜੀ ਜੋ ਨਸ਼ਿਆਂ ਦੇ ਖਿਲਾਫ ਤੇ ਚੋਰੀ ਦੇ ਖਿਲਾਫ ਤੁਸੀਂ ਕਿਹੋ ਜਿਹਾ ਐਕਸ਼ਨ ਲੈ ਰਹੇ ਹੋ ਜੀ ਅ ਜਿਹੜਾ ਮਾਨਯੋਗ ਐਸਐਸਪੀ ਸਾਹਿਬ ਅ ਸ਼੍ਰੀਮਤੀ ਪ੍ਰਗਿਆ ਜਿੰਦ ਦੀ ਮਾਦੀ ਪਾਲਣਾ ਕਰਦੇ ਹੋਏ ਨਾ ਹੀ ਕਿਸੇ ਨੂੰ ਚੋਰੀ ਨੂੰ ਬਖਸ਼ਿਆ ਜਾਊਗਾ ਤੇ ਨਾ ਹੀ ਕਿਸੇ ਨਸ਼ਾ ਤਸਕਰ ਨੂੰ ਬਖਸ਼ਿਆ ਜਾਊਗਾ ਕੀਤੀ ਇਹ ਇਹ ਤਾਂ ਬਰਾਮਦਗੀ ਕਰ ਲਈ ਆ ਬਾਕੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ ਜਿੱਥੇ ਸਮਾਨ ਵੇਚਾ ਜੀ ਕੋਈ ਉਹ ਵੀ ਗ੍ਰਫਤਾਰ ਹੋਏ ਹਾਂਜੀ ਉਹ ਅੱਗੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਿੱਥੇ ਸਮਾਨ ਨੇ ਵੇਚਦਾ ਆ ਉਹਗੇ ਇਨਵੈਸਟੀਗੇਸ਼ਨ ਕਰ ਰਹੇ ਆ ਅਸੀਂ दिल्ली क्राइम नेशनल न्यूज़ नजर सफर